ਅੱਜ ਆਪਾਂ ਬਣਾਵਾਂਗੇ ਜੀ ਪਾਲਕ ਪਨੀਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਚਲੋ ਜੀ, ਆਪਾਂ ਪਾਲਕ ਪਨੀਰ ਬਣਾਉਣ ਦੀ ਤਿਆਰੀ ਕਰਦੇ ਹਾਂ। ਮੈਂ ਇੱਥੇ ਪਾਲਕ ਧੋ ਲਈ ਸੀ, ਚੰਗੀ ਤਰ੍ਹਾਂ ਸਵਾਰ ਲਈ ਸੀ ਤੇ ਤਿੰਨ ਚਾਰ ਵਾਰੀ ਪਾਣੀ 'ਚ ਨੂੰ ਕੱਢ ਲਿੱਤੀ ਸੀਗੀ। ਫਿਰ ਹੁਣ ਆਪਾਂ ਇਹਨੂੰ ਬੋਇਲ ਕਰਾਂਗੇ। ਕੁੱਕਰ 'ਚ ਮੈਂ ਇੱਥੇ ਡੇਢ ਗਲਾਸ ਪਾਣੀ ਦਾ ਪਾਇਆ, ਇੱਕ ਗਲਾਸ ਪੂਰਾ ਤੇ ਅੱਧਾ, ਤੇ ਵਿੱਚ ਪਾਲਕ ਪਾ ਦਿੱਤੀ ਤੇ ਇੱਕ ਚਮਚ ਆਪਾਂ ਪਾਵਾਂਗੇ ਵਿੱਚ ਚੀਨੀ ਦਾ। ਚੀਨੀ ਦੇ ਨਾਲ ਕਿਆ ਹੁੰਦਾ ਕਿ ਇਹਦਾ ਕਲਰ ਹੈ ਜਿਹੜਾ ਉਹ ਮਤਲਬ ਇੱਦਾਂ ਹੀ ਰਹਿੰਦਾ, ਗਰੀਨ ਹੀ ਰਹਿੰਦਾ, ਵਧੀਆ ਕਲਰ ਆਉਂਦਾ। ਤੇ ਇੱਕ ਗਲਾਸ ਮੈਂ ਇੱਥੇ ਪਾਣੀ ਦਾ ਹੋਰ ਪਾਇਆ ਸੀ, ਘੱਟ ਲੱਗਦਾ ਸੀ ਵਿੱਚ ਬਿਲਕੁਲ, ਮਤਲਬ ਜਿਹਦੇ ਐਬਜ਼ੋਰਬ ਹੋ ਜਵੇ ਜਿਹੜੀ ਪਾਲਕ ਹੈ ਆਪਣੀ। ਫਿਰ ਜਦ ਇੱਦਾਂ ਉਬਾਲਾ ਆ ਜਾਊਗਾ ਨਾ, ਇਹਨੂੰ ਇੱਕ ਉਬਾਲਾ ਆਉਣ 'ਤੇ ਹੀ ਆਪਾਂ ਕਰ ਦੇਵਾਂਗੇ ਗੈਸ ਬੰਦ ਤੇ ਇਹਨੂੰ ਠੰਡੀ ਕਰਨ ਲਈ ਰੱਖਾਂਗੇ, ਠੰਡੇ ਪਾਣੀ 'ਚ ਧੋ ਕੇ। ਤੇ ਠੰਡੀ ਹੋਣ ਤੋਂ ਬਾਅਦ ਆਪਾਂ ਗ੍ਰਾਈਂਡ ਕਰ ਲਈ। ਤੇ ਹੁਣ ਆਪਾਂ ਕਰਦੇ ਹਾਂ ਬਣਾਉਣ ਦੀ ਤਿਆਰੀ। ਕੜਾਹੀ ਵਿੱਚ ਪਾਵਾਂਗੇ ਤੇਲ, ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਥੋੜ੍ਹੀ ਜਿਹੀ ਪਾਵਾਂਗੇ ਹਿੰਗ ਪਾਊਡਰ। ਹਿੰਗ ਪਾਊਡਰ ਤੋਂ ਬਾਅਦ ਆਪਾਂ ਪਾਵਾਂਗੇ ਮੇਥੀ ਦਾਣਾ, ਜਿਹੜੇ ਆਪਾਂ ਕੜ੍ਹੀ ਵਗੈਰਾ 'ਚ ਪਾਉਂਦੇ ਹਾਂ ਮੇਥੀ ਦਾਣਾ। ਇਹਦੇ ਵਿੱਚ ਮੇਰੇ ਹਲਦੀ ਮਿਕਸ ਹੋਈ ਵੀ ਹੈ ਜੀ, ਇਹ ਪੀਲੀ ਪੀਲੀ ਜਿਹੇ ਤਾਂ ਮਤਲਬ ਲੱਗਦਾ। ਤੇ ਥੋੜ੍ਹਾ ਜਿਹਾ ਇਹਨੂੰ ਭੁੰਨਾਂਗੇ। ਭੁੰਨਣ ਤੋਂ ਬਾਅਦ ਪਾਵਾਂਗੇ ਆਪਾਂ ਲਾਲ ਮਿਰਚਾਂ, ਸੁੱਕੀਆਂ ਲਾਲ ਮਿਰਚਾਂ, ਤੇ ਨਾਲ ਹੀ ਪਾ ਦੇਵਾਂਗੇ ਜੀਰਾ। ਇੱਥੇ ਇੱਕ ਵੱਡਾ ਚਮਚ ਜੀਰੇ ਦਾ ਪਾਇਆ ਮੈਂ। ਤੇ ਚਲੋ ਜੀ, ਇਹਨੂੰ ਭੁੰਨਣ ਤੋਂ ਬਾਅਦ ਥੋੜ੍ਹਾ ਜਿਹਾ ਮੈਂ ਪਾਈ ਹੈ ਕਾਲੀ ਮਿਰਚ, ਗੈਸ ਵਗੈਰਾ ਨਹੀਂ ਹੁੰਦੀ ਇਹਦੇ ਨਾਲ। ਕਾਲੀ ਮਿਰਚ ਸਬਜ਼ੀ 'ਚ ਹਰੇਕ 'ਚ ਤੜਕੇ 'ਚ ਥੋੜ੍ਹੀ ਥੋੜ੍ਹੀ ਪਾਣੀ ਪਾ ਲੈਣੀ ਚਾਹੀਦੀ ਹੈ, ਹਿੰਗ ਪਾਊਡਰ ਵੀ। ਤੇ ਥੋੜ੍ਹਾ ਜਿਹਾ ਅਦਰਕ ਮੈਂ ਇੱਥੇ ਵਿੱਚ ਪਾਇਆ ਸੀ ਇਹਦੇ ਕੱਟ ਕੇ। ਇਹਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ। ਇੱਥੇ ਤੁਸੀਂ ਲਸਣ ਵੀ ਪਾ ਸਕਦੇ ਹੋ ਇਹਦੇ ਵਿੱਚ ਕੱਟਿਆ ਹੋਇਆ। ਮੇਰੇ ਕੋਲ ਲਸਣ ਕੱਟਿਆ ਹੋਇਆ ਨਹੀਂ ਸੀਗਾ, ਇਸ ਲਈ ਮੈਂ ਬਾਅਦ ਵਿੱਚ ਪੇਸਟ ਪਾਵਾਂਗੀ ਲਸਣ ਔਰ ਅਦਰਕ ਦਾ। ਤੇ ਪਿਆਜ਼ ਪਾਏ ਸੀਗੇ ਤਿੰਨ ਮੈਂ ਇੱਥੇ ਬਰੀਕ ਬਰੀਕ ਕੱਟ ਕੇ। ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਆਪਣੇ ਇਹ ਬੇਸਣ ਡੇਢ ਚਮਚ। ਬੇਸਣ ਨੂੰ ਚੰਗੀ ਤਰ੍ਹਾਂ ਭੁੰਨਣਾ ਜੀ ਆਪਾਂ ਨੇ, ਜਦ ਤੱਕ ਇਹ ਭੁੰਨਦਾ ਨਹੀਂ ਬਿਲਕੁਲ, ਉਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਬੇਸਣ ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ। ਟਮਾਟਰ ਨੂੰ ਚੰਗੀ ਤਰ੍ਹਾਂ ਹਿਲਾ ਕੇ ਇਹਨਾਂ ਨੂੰ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ, ਤਾਂ ਜੋ ਚੰਗੀ ਤਰ੍ਹਾਂ ਘੁਲ ਜਾਣ ਇਹ ਸਾਰੇ ਮਸਾਲੇ ਵੀ ਵਿੱਚ। ਤੇ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਇਹਨੂੰ ਆਪਾਂ ਪਾਵਾਂਗੇ ਆਪਣੇ ਬੇਸਿਕ ਜਿਹੇ ਮਸਾਲੇ ਜਿਹੜੇ ਆਪਾਂ ਪਾਉਂਦੇ ਹਾਂ। ਤੇ ਮੈਂ ਇੱਥੇ ਅਦਰਕ ਪਹਿਲਾਂ ਵੀ ਪਾਇਆ ਸੀ ਤੇ ਇੱਕ ਥੋੜ੍ਹਾ ਜਿਹਾ ਕੁੱਟ ਕੇ ਹਰੀ ਮਿਰਚ ਦੇ ਨਾਲ ਫਿਰ ਦੁਬਾਰੇ ਪਾਇਆ। ਕੁੱਟ ਕੇ ਪਾਉਣ ਨਾਲ ਟੇਸਟ ਨਾ ਜਿਹੜਾ ਇਹਦਾ ਅਲੱਗ ਜਿਹਾ ਹੀ ਸਵਾਦ ਹੁੰਦਾ। ਤਾਂ ਲਸਣ ਵੀ ਤੁਸੀਂ ਇਸ ਤਰ੍ਹਾਂ ਕੁੱਟ ਕੇ ਪਾ ਸਕਦੇ ਹੋ, ਬਹੁਤ ਵਧੀਆ ਟੇਸਟ ਆਉਂਦਾ ਉਹਦਾ।
ਤੇ ਬਾਕੀ ਜਿਹੜੇ ਮਸ ਇਹ ਮੈਂ ਕੱਟ ਕੇ ਪਿਆਜ਼ ਔਰ ਟਮਾਟਰ ਵਗੈਰਾ ਪਾਏ ਆ, ਤੁਸੀਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਅਸੀਂ ਥੋੜ੍ਹੇ ਮਤਲਬ ਸਾਗ ਦੀ ਤਰ੍ਹਾਂ ਟੈਕਸਚਰ ਜਿਹਾ ਪਸੰਦ ਹੈ ਸਾਨੂੰ, ਮਤਲਬ ਪਾਲਕ ਪਨੀਰ ਦਾ। ਤੁਸੀਂ ਗਰੇਵੀ ਦੀ ਤਰ੍ਹਾਂ, ਮਤਲਬ ਜਿੱਦਾਂ ਆਪਾਂ ਗ੍ਰਾਈਂਡ ਕਰਕੇ ਕਰਦੇ, ਉੱਦਾਂ ਵੀ ਕਰ ਸਕਦੇ ਹੋ। ਥੋੜ੍ਹੀ ਜਿਹੀ ਬਟਰ ਪਾਈ ਸੀ ਮੈਂ। ਤੇ ਇੱਥੇ ਆਪਾਂ ਪਾ ਦਿੱਤਾ ਸੀ ਲੂਣ, ਗਰਮ ਮਸਾਲਾ, ਲਾਲ ਮਿਰਚ ਤੁਸੀਂ ਪਾਉਣੀ ਪਾ ਸਕਦੇ ਕੁੱਟੀ ਹੋਈ। ਮੈਂ ਹਰੀ ਮਿਰਚ ਪਾ ਲਈ ਸੀਗੀ ਬਸ ਟੇਸਟ ਦੇ ਅਕੋਰਡਿੰਗ। ਲਾਲ ਮਿਰਚ ਮੈਂ ਘੱਟ ਯੂਜ਼ ਕਰਦੀ ਹਾਂ ਪੀਸੀ ਹੋਈ। ਤੇ ਇੱਥੇ ਇੱਕ ਵੱਡਾ ਚਮਚ ਧਨੀਆ ਪਾਊਡਰ ਦਾ ਪਾ ਦਿੱਤਾ ਸੀ। ਤੇ ਬਾਅਦ ਵਿੱਚ ਮੈਂ ਪਾਇਆ ਥੋੜ੍ਹਾ ਜਿਹਾ ਅਦਰਕ ਔਰ ਲਸਣ ਦਾ ਪੇਸਟ। ਚੰਗੀ ਤਰ੍ਹਾਂ ਮਿਲਾ ਦੇਵਾਂਗੇ ਇਹਨਾਂ ਨੂੰ, ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਤੇ ਜਦੋਂ ਜਿਹੜੀ ਆਪਾਂ ਬਟਰ ਪਾਈ, ਉਹਦੀ ਜਗ੍ਹਾ ਤੁਸੀਂ ਘਿਓ ਵੀ ਪਾ ਸਕਦੇ ਆ। ਇਹ ਜਦੋਂ ਮਤਲਬ ਇਹ ਬਟਰ ਜਿਹੜੇ ਆਪਣਾ ਇਹ ਛੱਡਣ ਲੱਗ ਜਾਂਦੀ ਹੈ ਨਾ ਤੇਲ ਜਿਹਾ, ਤਾਂ ਉਦੋਂ ਸਮਝੋ ਕਿ ਆਪਣਾ ਮਸਾਲਾ ਇਹ ਚੰਗੀ ਤਰ੍ਹਾਂ ਭੁੰਨ ਹੋ ਗਿਆ। ਥੋੜ੍ਹੀ ਦੇਰ ਚਲਾਉਂਦੇ ਰਹਾਂਗੇ। ਬੇਸਨ ਪਾਇਆ ਵਾ ਨਾ, ਉਹਦੇ ਕਰਕੇ ਕਈ ਵਾਰ ਥੋੜ੍ਹਾ ਜਿਹਾ ਥੱਲੇ ਲੱਗਣ ਦਾ ਡਰ ਰਹਿੰਦਾ ਮਸਾਲਾ। ਤੇ ਦੇਖੋ ਤੁਸੀਂ, ਇਹਦਾ ਬਟਰ ਨੇ ਜਿਹੜਾ ਆਪਣਾ ਉਹ ਛੱਡ ਦਿੱਤਾ ਤੇਲ ਜਿਹਾ। ਫਿਰ ਆਪਾਂ ਜਿਹੜਾ ਪਾਲਕ ਗ੍ਰਾਈਂਡ ਕਰਕੇ ਰੱਖੀ ਹੋਈ ਸੀਗੀ, ਉਹਨੂੰ ਪਾ ਲਾਂਗੇ ਵਿੱਚ ਤੇ ਚੰਗੀ ਤਰ੍ਹਾਂ ਮਿਲਾ ਲਵਾਂਗੇ ਆਪਾਂ ਇੱਥੇ ਇਹਨੂੰ। ਤੇ ਮੈਂ ਤੁਹਾਨੂੰ ਦੱਸ ਦੇਵਾਂ ਜੀ, ਪਾਲਕ ਆਪਾਂ ਨੇ ਜਦੋਂ ਬੋਇਲ ਕਰਨੀ ਹੈ ਨਾ, ਸਿਰਫ ਪੰਜ ਕੁ ਮਿੰਟ ਬੋਇਲ ਕਰਨੀ। ਜਦੋਂ ਉਹਦੇ ਵਿੱਚ ਇੱਕ ਵਧੀਆ ਜਿਹਾ ਮਤਲਬ ਜਿਹੜਾ ਬੋਇਲ ਉਹਦੇ ਵਿੱਚ ਆ ਗਿਆ, ਉਬਾਲਾ ਆ ਗਿਆ, ਉਦੋਂ ਆਪਾਂ ਗੈਸ ਬੰਦ ਕਰ ਦੇਣਾ ਤੇ ਉਹਨੂੰ ਕੱਢ ਲੈਣਾ ਹੈ। ਫਿਰ ਠੰਡੇ ਪਾਣੀ ਨਾਲ ਧੋ ਲੈਣਾ। ਇਹ ਗੱਲ ਯਾਦ ਰੱਖਿਓ। ਤੇ ਕਲਰ ਚੈੱਕ ਕਰੋ, ਕਲਰ ਕਿੰਨਾ ਸੋਹਣਾ ਹੈ। ਤੇ ਇੱਕ ਚਮਚ ਜਿਹੜਾ ਮੈਂ ਚੀਨੀ ਦਾ ਦੱਸਿਆ, ਉਹ ਜ਼ਰੂਰ ਪਾ ਲਿਓ। ਉਹਦੇ ਨਾਲ ਕਲਰ ਮਤਲਬ ਪਰਫੈਕਟ ਵਧੀਆ ਆਉਂਦਾ ਕਲਰ। ਤੇ ਮਿੱਠੇ ਵਗੈਰਾ ਦਾ ਟੇਸਟ ਕੋਈ ਨਹੀਂ ਆਉਂਦਾ, ਆਪਾਂ ਧੋ ਲੈਂਦੇ ਆ ਬਾਅਦ ਵਿੱਚ, ਕੁਝ ਵੀ ਨਹੀਂ ਰਹਿੰਦਾ। ਤੇ ਢੱਕ ਕੇ ਪਕਾਵਾਂਗੇ ਇਹਨੂੰ ਥੋੜ੍ਹੀ ਦੇਰ ਲਈ। ਇੰਨੇ ਨੂੰ ਆਪਾਂ ਕਰ ਲੈਂਦੇ ਆ ਇੱਧਰ ਆਪਣਾ ਪਨੀਰ ਨੂੰ ਸੌਤੇ ਥੋੜ੍ਹਾ ਜਿਹਾ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਘਿਓ ਪਾਇਆ ਸੀ ਦੇਸੀ ਪੈਨ ਵਿੱਚ। ਤੁਸੀਂ ਬਟਰ ਵੀ ਪਾ ਸਕਦੇ ਹੋ, ਰਿਫਾਈਨਡ ਵੀ ਪਾ ਸਕਦੇ ਹੋ, ਕੁਝ ਵੀ ਕਰ ਲਓ। ਥੋੜ੍ਹਾ ਜਿਹਾ ਬਸ ਆਪਾਂ ਨੇ ਇਹਨੂੰ ਸੌਤੇ ਜਿਹਾ ਕਰਨਾ ਬਸ ਪਨੀਰ ਨੂੰ ਦੋਨੇ ਪਾਸੇ ਤੋਂ। ਸੌਤੇ ਕਰਨ ਤੋਂ ਬਾਅਦ ਆਪਾਂ ਇਹਨੂੰ ਕੱਟ ਲਵਾਂਗੇ ਫਿਰ ਠੰਡਾ ਹੋਣ ਤੇ। ਤੇ ਇੱਧਰ ਆਪਣੀ ਜਿਹੜੀ ਪਾਲਕ ਵੀ ਉਹ ਵੀ ਚੰਗੀ ਤਰ੍ਹਾਂ ਰਿੱਝ ਚੁੱਕੀ ਹੈ, ਤਿਆਰ ਹੈ ਬਣ ਕੇ ਸਮਝ ਲਓ। ਥੋੜ੍ਹੀ ਦੇਰ ਆਪਾਂ ਹੋਰ ਲਵਾ ਲਾਂਗੇ ਢੱਕ ਕੇ ਇਹਨੂੰ। ਤੇ ਇੱਧਰ ਮੈਂ ਠੰਡਾ ਹੋਣ ਤੋਂ ਬਾਅਦ ਪਨੀਰ ਵੀ ਕੱਟ ਲਿੱਤਾ ਸੀਗਾ, ਪੀਸ ਕਰ ਲਏ ਸੀ ਛੋਟੇ ਛੋਟੇ। ਪਾਲਕ ਆਪਣੀ ਦੇਖੋ ਬਿਲਕੁਲ ਤਿਆਰ ਹੈ। ਆਪਾਂ ਪਾ ਦੇਵਾਂਗੇ ਵਿੱਚ ਪਨੀਰ ਤੇ ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ, ਤਾਂ ਜੋ ਜਿਹੜਾ ਪਨੀਰ ਹੈ ਇਹਦੇ ਵਿੱਚ ਚੰਗੀ ਤਰ੍ਹਾਂ ਮਸਾਲੇ ਜਿਹੜੇ ਮਿਕਸ ਹੋ ਜਾਣ। ਬਹੁਤ ਸਵਾਦ, ਬਹੁਤ ਟੇਸਟੀ ਸਬਜ਼ੀ ਬਣਦੀ ਹੈ ਪਾਲਕ ਪਨੀਰ, ਬਹੁਤ ਵਧੀਆ ਲੱਗਦਾ।
ਤੇ ਸਾਰੇ ਜਣੇ ਬਣਾ ਕੇ ਜ਼ਰੂਰ ਦੇਖਿਓ ਇੱਕ ਵਾਰੀ, ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਿਆ ਇੱਦਾਂ। ਤੇ ਪਨੀਰ ਪਾਉਣ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਇਹਨੂੰ ਤਿੰਨ ਚਾਰ ਕੁ ਮਿੰਟ ਹੋਰ ਮਤਲਬ ਬੋਇਲ ਕਰਨਾ। ਤਾਂ ਚਲੋ ਜੀ, ਬਣ ਕੇ ਆਪਣੀ ਸਬਜ਼ੀ ਪਨੀਰ ਪਾਲਕ ਪਨੀਰ ਦੀ ਤਿਆਰ ਹੈ। ਇੱਕ ਬਾਉਲ ਵਿੱਚ ਪਾ ਲਿੱਤੀ ਸੀ ਸਰਵ ਕਰਨ ਦੇ ਲਈ ਮੈਂ, ਤੇ ਥੋੜ੍ਹਾ ਜਿਹਾ ਉੱਪਰ ਧਨੀਆ ਪਾ ਦਿੱਤਾ ਵਧੀਆ ਜਿਹੀ ਲੁੱਕ ਦੇਣ ਦੇ ਲਈ। ਤੇ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਉੱਪਰ ਕਰੀਮ, ਪੂਰਾ ਢਾਬੇ ਸਟਾਈਲ ਬਣਾ ਦੇਵਾਂਗੇ। ਦੇਖੋ ਕਿੰਨੀ ਸੋਹਣੀ ਲੱਗਦੀ ਹੈ, ਸਾਰੇ ਜਣੇ ਜ਼ਰੂਰ ਬਣਾਇਓ। ਤੇ ਜਿੱਦਾਂ ਮੇਰੀ ਹੋਰ ਵੀਡੀਓ ਨੂੰ ਪਿਆਰ ਦਿੰਦੇ ਹੋ, ਇਹਨੂੰ ਵੀ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਇੱਦਾਂ ਹੀ ਪਿਆਰ ਦਿਓਗੇ। ਤੇ ਰੋਟੀ ਦੇ ਨਾਲ, ਪਰਾਂਠੀ ਦੇ ਨਾਲ, ਮੱਕੀ ਦੀ ਰੋਟੀ ਦੇ ਨਾਲ, ਕਣਕ ਦੀ ਰੋਟੀ ਨਾਲ, ਜਿਹਦੇ ਮਰਜ਼ੀ ਨਾਲ ਖਾਓ, ਬਹੁਤ ਸਵਾਦ ਲੱਗਦੀ ਹੈ, ਬਹੁਤ ਟੇਸਟੀ ਲੱਗਦੀ ਹੈ। ਬਣਾ ਕੇ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਆਪਣੇ ਆਪਣੇ ਐਕਸਪੀਰੀਅੰਸ ਬਣਾ ਕੇ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਅੱਗੇ ਤੁਹਾਨੂੰ ਕਿਹੜੀ ਵੀਡੀਓ ਚਾਹੀਦੀ ਹੈ, ਕਿਸ ਰੈਸਪੀ ਦੀ ਵੀਡੀਓ ਚਾਹੀਦੀ, ਮੈਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।